ਅਨੰਦਪੁਰ ਦੀ ਪਹਾਲ ਕਰਨ ਲੱਗਾ ਜੇ, ਉਸ ਵੇਲੇ ਸਾਡਾ ਲੀਡਰ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਸਾਡੀ ਰਾਜਧਾਨੀ ਸੀ ਲਾਹੌਰ, ਸਾਡਾ ਝੰਡਾ ਸੀ ਕੇਸਰੀ। ਖਾਲਸਾ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਦੇ ਕੋਲ 1,23,000 ਬਲਵਾਨ ਸ਼ਕਤੀਸ਼ਾਲੀ ਫੌਜਾਂ ਸਨ। ਰਸ਼ੀਆ ਔਰ ਫਰਾਂਸ ਵਰਗੀਆਂ ਤਾਕਤਾਂ ਉਹਦੇ ਨਾਲ ਦੋਸਤੀ ਗੰਢਣ ਵਿੱਚ ਫਖਰ ਮਹਿਸੂਸ ਕਰਦੀਆਂ ਸੀ। 13,500 ਮੁਰੱਬਾ ਮੀਲ ਵਿੱਚ ਖਾਲਸੇ ਦਾ ਕੇਸਰੀ ਝੰਡਾ ਝੁੱਲ ਰਿਹਾ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੀਆਂ 20 ਰਾਣੀਆਂ ਸੀ, ਆਖਰੀ ਸ਼ਾਦੀ ਉਹਨਾਂ ਨੇ ਮਹਾਰਾਣੀ ਜਿੰਦ ਕੌਰ ਦੇ ਨਾਲ ਕਰਵਾਈ। ਮਹਾਰਾਣੀ ਜਿੰਦ ਕੌਰ ਸਰਦਾਰ ਮੰਨਾ ਸਿੰਘ ਔਲਖ ਦੀ ਲੜਕੀ ਸੀ, ਤਹਿਸੀਲ ਜ਼ੌਹਰਵਾਲ, ਜ਼ਿਲ੍ਹਾ ਸਿਆਲਕੋਟ। ਇਤਨੀ ਸੁੰਦਰ, ਇਤਨੀ ਭਾਗਸ਼ੀਲ, ਪਹਿਲੀ ਨਜ਼ਰ ਦੇ ਨਾਲ ਉਹਨੇ ਸ਼ੇਰੇ ਪੰਜਾਬ ਦਾ ਮਨ ਮੋਹ ਲਿਆ ਔਰ ਸ਼ੇਰੇ ਪੰਜਾਬ ਨੇ ਖੁਸ਼ੀ ਵਿੱਚ ਆ ਕੇ ਉਸ ਨੂੰ ਮਹਿਬੂਬਾ ਦਾ ਖਿਤਾਬ ਦੇ ਦਿੱਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸੱਤ ਪੁੱਤਰ ਸਨ: ਸ਼ਹਿਜ਼ਾਦਾ ਖੜਕ ਸਿੰਘ, ਸਰਦਾਰ ਸ਼ੇਰ ਸਿੰਘ, ਸਰਦਾਰ ਕਸ਼ਮੀਰਾ ਸਿੰਘ, ਸਰਦਾਰ ਮੁਲਤਾਨਾ ਸਿੰਘ, ਸਰਦਾਰ ਪਿਸ਼ੌਰਾ ਸਿੰਘ, ਸਰਦਾਰ ਤਾਰਾ ਸਿੰਘ ਔਰ ਆਖਰੀ ਸੀ ਦਲੀਪ ਸਿੰਘ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਮਹਾਰਾਣੀ ਜਿੰਦ ਕੌਰ ਦੇ ਨਾਲ ਜੋ ਕੁਝ ਹੋਇਆ, ਉਹ ਖਾਲਸਾ ਜੀ ਪੰਨਿਆਂ ਦੇ ਉੱਤੇ ਅੰਕਿਤ ਹੈ। ਮਹਾਰਾਣੀ ਜਿੰਦ ਕੌਰ ਨੂੰ ਆ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮਹਿਬੂਬਾ ਮਹਾਰਾਣੀ ਜਿੰਦ ਕੌਰ ਸ਼ੇਰੇ ਪੰਜਾਬ ਦੀ ਸਮਾਧ ਉੱਤੇ ਆਈ, ਅੱਖਾਂ ਵਿੱਚ ਹੰਝੂ ਆਏ ਨੇ। ਖਾਲਸਾ ਜੀ, ਸ਼ੇਰੇ ਪੰਜਾਬ ਦੀ ਮਹਿਬੂਬਾ, ਸ਼ੇਰੇ ਪੰਜਾਬ ਦੀ ਵਿਧਵਾ ਮਹਾਰਾਣੀ ਜਿੰਦ ਕੌਰ ਨੂੰ ਦੇਸ ਨਿਕਾਲਾ ਦਿੱਤਾ ਗਿਆ ਏ। ਲਾਹੌਰ ਵਿੱਚੋਂ ਚੱਲ ਕੇ ਸ਼ੇਖੂਪੁਰ ਦੇ ਬਾਗ ਨੂੰ ਐਉਂ ਤੁਰੀ ਜਾ ਰਹੀ ਹੈ ਭਾਈ।
ਓ ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ, ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ। ਕੰਢੇ ਖੜ੍ਹ ਸਤਲਜ ਦੇ, ਰਾਣੀ ਝਾਤ ਪਿਛਾਂਹ ਨੂੰ ਮਾਰੇ, ਕਰ ਚੇਤਾ ਬੀਤੀ ਦਾ, ਕਰ ਚੇਤਾ ਬੀਤੀ ਦਾ, ਕਰਦੀ ਦਿਲ ਤੇ ਚੱਲਦੇ ਆਰੇ, ਕਰ ਚੇਤਾ ਬੀਤੀ ਦਾ, ਕਰਦੀ ਦਿਲ ਤੇ ਚੱਲਦੇ ਆਰੇ।
ਮਾਲਕ ਤਖਤਾਂ ਤਾਜਾਂ ਦੀ, ਤੁਰ ਪਈ ਸਭ ਕੁਝ ਹੱਥੋਂ ਖੋਹ ਕੇ।
ਰਾਣੀ ਪੰਜ ਦਰਿਆਵਾਂ ਦੀ ਪਈ ਕੱਖੋਂ ਹੌਲੀ ਹੋ ਕੇ, ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ। ਕੋਈ ਭੇਤ ਨਾ ਦੱਸਦਾ, ਕੋਈ ਭੇਤ ਨਾ ਦੱਸਦਾ ਏ, ਕੋਈ ਭੇਤ ਨਾ ਦੱਸਦਾ ਏ, ਕੋਈ ਭੇਤ ਨਾ ਦੱਸਦਾ ਏ, ਉਹ ਕਿੱਥੇ ਲੈ ਚੱਲੇ ਹਥਿਆਰ। ਇਸ ਗੋਰੇ ਪਾਪੀ ਨੇ, ਇਸ ਗੋਰੇ ਪਾਪੀ ਨੇ ਥਾਂ ਥਾਂ ਫੁੱਟਦੇ ਜਾਲ ਖਿਲਾਰੇ। ਇਸ ਗੋਰੇ ਪਾਪੀ ਨੇ ਥਾਂ ਥਾਂ ਫੁੱਟਦੇ ਜਾਲ ਖਿਲਾਰੇ।
ਅੱਜ ਕਰ ਮਹਾਂਮਾਰੀ ਦੀ, ਹੋ, ਹੋ।
ਸੋਹਣਿਆ।
ਅੱਜ ਕਰ
ਮਹਾਂਮਾਰੀ ਦੀ, ਨਾ ਕੋਈ ਸੁਣਦਾ ਗੱਲ ਖਲੋ ਕੇ, ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ, ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ। ਪਹਿਲਾਂ ਵਿਛੜੀ ਪੁੱਤਰ ਤੋਂ, ਪਹਿਲਾਂ ਵਿਛੜੀ ਪੁੱਤਰ ਤੋਂ, ਹੁਣ ਵਤਨ ਵੀ ਛੱਡ ਕੇ ਚੱਲੀ। ਨੈਣਾਂ 'ਚ ਹੰਝੂਆਂ ਦੀ, ਨੈਣਾਂ 'ਚ ਹੰਝੂਆਂ ਦੀ ਵਗਦੀ ਨਦੀ ਨਾ ਜਾਵੇ ਠੱਲੀ। ਨੈਣਾਂ 'ਚੋਂ ਹੰਝੂਆਂ ਦੀ ਵਗਦੀ ਨਦੀ ਨਾ ਜਾਵੇ ਠੱਲੀ।
ਮੁੜ ਮੇਲੇ ਹੋਣੇ ਨਹੀਂ, ਮੁੜ ਮੇਲੇ ਹੋਣੇ ਨਹੀਂ, ਰਾਣੀ ਕਹਿੰਦੀ ਛਮ ਛਮ ਰੋ ਕੇ, ਰਾਣੀ ਪੰਜ
ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ, ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ।
ਇਹ ਹਾਲਤ ਹੁੰਦੀ ਨਾ, ਇਹ ਹਾਲਤ ਹੁੰਦੀ ਨਾ, ਇਹ ਹਾਲਤ ਹੁੰਦੀ ਨਾ, ਇਹ ਹਾਲਤ ਹੁੰਦੀ ਨਾ, ਹੁੰਦਾ ਜੇ ਰਣਜੀਤ ਪਿਆਰਾ। ਜੇ ਹੁੰਦਾ ਨਲਵਾ ਤਾਂ ਗੋਰਾ ਕਦੇ ਨਾ ਕਰਦਾ ਕਾਰਾ। ਜੇ ਹੁੰਦਾ ਨਲਵਾ ਤਾਂ ਗੋਰਾ ਕਦੇ ਨਾ ਕਰਦਾ ਕਾਰਾ।
ਸਭ ਮਿੱਤਰ ਮਤਲਬ ਦੇ, ਸਭ ਮਿੱਤਰ ਮਤਲਬ ਦੇ, ਸਭ ਮਿੱਤਰ ਮਤਲਬ ਦੇ।
ਮੋਹਨ ਸਿੰਘ ਦੇਖੇ ਮੈਂ ਟੋਹ ਟੋਹ ਕੇ, ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ। ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ। ਰਾਣੀ ਪੰਜ ਦਰਿਆਵਾਂ ਦੀ ਤੁਰ ਪਈ ਕੱਖੋਂ ਹੌਲੀ ਹੋ ਕੇ। ਓ ਹੋ।